ਦਾ ਹਾਰਸ ਮੇਲਾ ਤੇ ਲੋਕ ਇੰਤਜ਼ਾਰ ਕਰ ਰਹੇ ਆ ਜੀ। ਬਹੁਤ ਸੋਹਣੇ ਘੋੜੇ ਆਏ ਹੋਏ ਆ। ਕੀ ਉਹ ਕਰਨਾ, ਇਹਦੇ ਤੇ ਲਾ ਦਿੰਦੇ ਆ ਜਾਂ ਨਾ ਕਿਸੇ ਤੇ ਲਾ ਦਿੰਦੇ? ਮੈਂ ਉਹ ਕਰੀ ਬੈਠਾ ਜੀ ਲਾਈਵ।
ਭੱਜ ਕੇ ਫੜਾਇਆ, 2 ਮਿੰਟ ਫੜੀ ਬਈ।
ਕਿਹੜਾ?
ਆਹ ਬਾਪੂ ਵਾਲਾ ਬਾਈ ਕਰਦਾ।
ਕੀ ਹਾਲ ਆ ਜੀ?
ਬਹੁਤ ਠੀਕ ਹੈ ਬਾਈ ਜੀ, ਠੀਕ ਆ ਜੀ।
ਹੋਰ ਜੀ?
ਹਾਂ, ਬਹੁਤ ਵਧੀਆ, ਕਰ ਦਿੰਨੇ ਆ ਜੀ।
ਆ ਮਾੜਾ ਜਿਹਾ ਕੰਮ ਕਰੋ ਜੀ ਇੱਕ। ਆਹ ਫੋਨ ਫੜ ਕੇ ਰੱਖਣਾ ਜੀ, ਲਾਈਵ ਚੱਲੀ ਜਾਂਦਾ ਸਾਡਾ ਜੀ, ਇੱਕ ਇੰਟਰਵਿਊ ਕਰ ਲਈਏ।
ਕੋਈ ਨਹੀਂ।
ਹਾਂ, ਆਪਾਂ ਤੇ ਉਹ ਤੁਹਾਡੇ ਉਹ ਯਾਦ ਆ ਕਿ ਭੁੱਲ ਗਏ ਮੈਨੂੰ?
ਹਾਂ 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 ਹਾਂ, ਅਣਖ ਅਣਖ ਅਣਖ।
ਗਰਾਊਂਡ 'ਚ ਨਾ ਪੇਂਡੂ ਭੁੱਲਰ।
ਹਾਂ, ਪੇਂਡੂ ਭੁੱਲਰ
ਹਾਂ,
ਗਰਾਊਂਡ 'ਚ ਆਏ ਸੀ, ਸਹੀ ਗੱਲ।
ਤੁਹਾਡੇ ਵਾਲੀ ਪਾਉਣੀ ਆ ਅਜੇ।
ਅੱਛਾ, ਪਾਉਣੀ ਹਲੇ, ਠੀਕ ਹੈ।
ਹਾਂ, ਜਿਹਦੇ ਉਹ ਗਰਾਊਂਡ 'ਚ ਬਣਾਉਣਾ ਸੀ।
ਹਾਂ ਹਾਂ, ਸਮਝ ਗਿਆ ਸਮਝ ਗਿਆ, ਤਰਸੇਮ ਸਿੰਘ ਬੁੱਟਰ ਦੇ ਨਾਲ।
ਹਾਂਜੀ ਹਾਂਜੀ,
ਕੋਈ
ਇਹ ਕਹਿੰਦਾ ਮੈਂ ਵੀਡੀਓ ਬਣਾਉਣੀ, ਮੈਂ ਇਹਨੂੰ ਲਾਈਵ ਕਰਤਾ।
ਅੱਛਾ,
ਮੈਂ ਕਿਹਾ 5 ਮਿੰਟ ਹੀ ਗੱਲ ਕਰ,
ਲਾਈਵ ਚੱਲੀ ਜਾਂਦਾ ਹੈ।
ਬੋਲਣਾ ਤਾਂ ਬੋਲ ਸਕਦੇ।
ਹਾਂ ਬਈ ਦੋਸਤੋ, ਅੱਜ ਘੋੜੀਆਂ ਦੇ ਮੇਲੇ ਦਮਦਮਾ ਸਾਹਿਬ ਤਲਵੰਡੀ ਸਾਬੋ, ਦਸਵੇਂ ਗੁਰੂਆਂ ਦੀ ਤੇ ਬਾਬਾ ਦੀਪ ਸਿੰਘ ਦੀ ਚਰਨ ਛੋਹ ਪ੍ਰਾਪਤ ਪਵਿੱਤਰ ਧਰਤੀ ਤੇ ਅੱਜ ਮੇਲਾ ਜੀ, ਘੋੜੀਆਂ ਦਾ ਮੇਲਾ। ਬਾਕੀ ਵੀ ਬਹੁਤ ਸਾਰੇ ਜਾਨਵਰ ਆਏ ਹੋਏ ਨੇ। ਤਾਂ ਦੇਖੋ ਕਿੱਡੇ ਕਿੱਡੇ ਸੋਹਣੇ ਜਾਨਵਰ, ਕਾਲੇ ਰੰਗ ਦਾ, ਕੋਈ ਚਿੱਟੇ ਰੰਗ ਦਾ, ਦਾ ਖੂਬਸੂਰਤ। ਇਹ ਜਿਹਾ ਕਨੌਟੀ ਲੱਗਦਾ ਉਹ ਜਿਸ ਵਿੱਚ ਲਾਗੀ ਨਹੀਂ ਹੁੰਦਾ, ਉਹ ਪੰਜਾਬੀ ਨਹੀਂ ਹੁੰਦਾ। ਦੇਖੋ ਬਈ ਕਿਵੇਂ ਵੱਡੀ ਗਿਣਤੀ ਦੇ ਵਿੱਚ ਪਹੁੰਚ ਰਹੇ ਨੇ ਘੋੜਿਆਂ ਦੇ ਸ਼ੌਕੀਨ, ਬਰੱਸ਼ ਮਾਰ ਰਹੇ ਨੇ। ਨਾਗਰਾਜ ਘੋੜਾ ਜੀ ਇਹ, ਦੇਖੋ ਤੁਹਾਡੇ ਸਾਹਮਣੇ ਘੋੜਾ ਨਾਗਰਾਜ, ਬਹੁਤ ਸੋਹਣਾ ਜਾਨਵਰ ਨਾਗਰਾਜ ਘੋੜਾ। ਦੇਖੋ ਕਿੰਨਾ ਠਾਠਾ ਮਾਰਦਾ ਹੋਇਆ ਇਕੱਠ, ਠਾਠਾ ਮਾਰਦਾ ਹੋਇਆ ਇਕੱਠ।
ਕੁੱਤੇ ਵੀ ਲੈ ਕੇ ਆਏ ਆ ਜੀ ਲੋਕ ਇੱਥੇ, ਜਾਨਵਰ, ਬੱਕਰੀਆਂ, ਬੱਕਰੇ, ਬਲਦ, ਘੋੜੇ, ਘੋੜੀਆਂ। ਬਹੁਤ ਹੀ ਵਧੀਆ। ਬਾਈ ਜੀ, ਸਤਿ ਸ੍ਰੀ ਅਕਾਲ ਜੀ। ਕੀ ਹਾਲ ਹੈ? ਠੀਕ ਹੋ?
ਆਹੀ ਸਟੋਰੀ ਕਰਨੀ ਹੈ।
ਮੇਲੇ ਬਾਰੇ ਬਾਈ ਜੀ ਆਪਾਂ ਵੀ ਬੋਲ ਦਿਆਂਗੇ ਜੇ ਆਪਾਂ ਕਹੋ। ਹਾਂਜੀ, ਪੰਜਾਬ ਦੀ ਧਰਤੀ, ਮੇਲਿਆਂ ਦੀ ਧਰਤੀ, ਗੁਰੂਆਂ ਪੀਰਾਂ ਦੀ ਧਰਤੀ, ਹੀਰਾਂ ਫਕੀਰਾਂ ਦੀ ਧਰਤੀ। ਆਪਣਾ ਪੰਜਾਬ ਹੋਵੇ ਤੇ ਘਰ ਦੀ ਸ਼ਰਾਬ ਹੋਵੇ, ਮੂਲੀ ਨਾਲ ਗੰਢਾ ਹੋਵੇ, ਬਾਣ ਵਾਲਾ ਮੰਜਾ ਹੋਵੇ, ਮੰਜੇ ਉੱਤੇ ਬੈਠਾ ਜੱਟ ਕਹਿੰਦਾ ਬਣਿਆ ਨਵਾਬ ਹੋਵੇ। ਆਪਣਾ ਪੰਜਾਬ ਹੋਵੇ ਤੇ ਘਰ ਦੀ ਸ਼ਰਾਬ ਹੋਵੇ। ਕਹਿੰਦਾ ਰਾਤੀ ਸੁਪਨੇ ਦੇ ਵਿੱਚ ਦੇਖਿਆ ਮੈਂ ਪੰਜਾਬ ਪੁਰਾਣਾ, ਨੀਂਦ ਨੇ ਤਾਂ ਮੈਨੂੰ ਸਵਰਗ ਦਿਖਾਇਆ ਤੇ ਮੈਂ ਕਮਲਾ ਕੀ ਜਾਣਾ। ਕਹਿੰਦਾ ਕਾਲਾ ਤੇ ਗੋਰਾ ਬਲਦ ਦੇਖੇ ਮੈਂ ਖੁਰਲੀਆਂ ਉੱਤੇ ਬੱਝੇ, ਦੋ ਚਾਚੀਆਂ ਇੱਕ ਤਾਈ ਤੇ ਭੂਆ ਸਿਰ ਸਾਰੀਆਂ ਦੇ ਕੱਜੇ। ਤੇ ਇੱਕ ਥਾਂ ਇਕੱਠਾ ਬੈਠਾ ਦੇਖਿਆ ਮੈਂ ਸਾਡਾ ਲੱਲੂ ਲਾਣਾ, ਉਹ ਰਾਤੀ ਸੁਪਨੇ ਦੇ ਵਿੱਚ ਦੇਖਿਆ ਮੈਂ ਪੰਜਾਬ ਪੁਰਾਣਾ। ਹੈਲੋ, ਤੇ ਲਿਆ ਸੀ ਸਮਾਨ? ਅੱਛਾ, ਕਰਾ ਕਰਾ ਗੱਲ।
ਹੈਲੋ ਬਾਈ ਜੀ, ਸੰਦੀਪ ਨੇ ਭੇਜਿਆ ਜੀ?
ਪੰਜਾਬ ਸ਼ਿੰਗਾਰ।
ਮੋਨੂ ਨੇ ਸਤਿ ਸ੍ਰੀ ਅਕਾਲ। ਬਸ ਕੋਈ ਨਹੀਂ, ਇਹ ਮੁੰਡੇ ਤੋਂ ਸਮਾਨ ਲੈ ਜਾਓ ਫਿਰ। ਹਾਂਜੀ। ਕਿ ਰਾਤੀ ਸੁਪਨੇ ਦੇ ਵਿੱਚ ਦੇਖਿਆ ਮੈਂ ਪੰਜਾਬ ਪੁਰਾਣਾ। ਰਾਤੀ ਸੁਪਨੇ ਦੇ ਵਿੱਚ ਦੇਖਿਆ ਮੈਂ ਪੰਜਾਬ ਪੁਰਾਣਾ। ਵੀੜੀਆਂ ਨਾਲ ਕੰਮ ਕਰਦੇ ਦੇਖੇ ਮੈਂ, ਦੇਖਿਆ ਭਾਈਚਾਰਾ। ਵੀੜੀਆਂ ਨਾਲ ਕੰਮ ਕਰਦੇ ਦੇਖੇ ਤੇ ਦੇਖਿਆ ਭਾਈਚਾਰਾ। ਓਏ ਕੱਚੇ ਕੋਠੇ ਲਿੱਪੀ ਜਾਵਣ ਲਾ ਲਾ ਮਿੱਟੀ ਗਾਰਾ। ਤੇ ਇੱਕੋ ਚੁਰ ਤੇ ਰਿੱਝਦਾ ਦੇਖਿਆ ਮੈਂ ਸਾਡਾ 19 ਜੀਆਂ ਦਾ ਖਾਣਾ। ਰਾਤੀ ਸੁਪਨੇ ਦੇ ਵਿੱਚ ਦੇਖਿਆ ਮੈਂ ਪੰਜਾਬ ਪੁਰਾਣਾ। ਕਹਿੰਦਾ ਸਬਰ ਤੇ ਸ਼ੁਕਰ ਨਾਲ ਖਾਂਦੇ ਦੇਖੇ, ਨਾ ਕੋਈ ਵੈਰ ਨਾ ਰੋਸਾ। ਸਾਰੇ ਹੀ ਲੋਕ ਇਕੱਠੇ ਦੇਖੇ, ਨਾ ਕੋਈ ਵੈਰ ਨਾ ਰੋਸਾ। ਨਾ ਕੋਈ ਜਿੰਦਾ ਨਾ ਕੋਈ ਕੁੰਡਾ ਤੇ ਬਣਿਆ ਬੜਾ ਭਰੋਸਾ। ਨਾ ਕੋਈ ਟੋਲ ਤਹਿਸੀਲ ਕਚਹਿਰੀ ਤੇ ਨਾ ਦੇਖਿਆ ਕੋਈ ਥਾਣਾ। ਉਹ ਰਾਤੀ ਸੁਪਨੇ ਦੇ ਵਿੱਚ ਦੇਖਿਆ ਮੈਂ ਪੰਜਾਬ ਪੁਰਾਣਾ। ਕਹਿੰਦਾ ਸ਼ਰਮ ਤੇ ਝੇਪ ਦੇ ਦਰਸ਼ਨ ਕਰ ਲਏ ਤੇ ਵੱਡਿਆਂ ਦੀ ਦੇਖ ਲਈ ਪੁੱਗਦੀ। ਓਏ ਰੂੜੀ ਵਾਲੀ ਰੇਹ ਨਾਲ ਮਿੱਤਰਾ ਫਸਲ ਵੀ ਦੇਖੀ ਮੈਂ ਉਗਦੀ। ਤਾਏ ਮੇਰੇ ਨੇ ਘੂਰ ਤੇ ਸਾਰੇ ਤੇ ਅੱਗੇ ਕੋਈ ਨਹੀਂ ਬਣਿਆ ਸਿਆਣਾ। ਰਾਤੀ ਸੁਪਨੇ ਦੇ ਵਿੱਚ ਦੇਖਿਆ ਓਏ ਮੈਂ ਪੰਜਾਬ ਪੁਰਾਣਾ। ਕਿ ਸਬਰ ਸ਼ੁਕਰ ਨਾਲ ਖਾਂਦੇ ਦੇਖੇ ਮੈਂ ਰੁੱਖੀ ਮਿੱਸੀ ਗੁੱਲੀ। ਚਾਰ ਹੀ ਸੱਤ ਤਿੰਨ ਹੀ ਸਭ ਦੀਆਂ ਲੋੜਾਂ ਦੇਖੀਆਂ, ਕੁੱਲੀ ਗੁੱਲੀ ਤੇ ਜੁੱਲੀ। ਤੇ ਕਿੱਧਰ ਨੂੰ ਤੁਰ ਪਿਆ ਰੋਸ਼ਨ ਸਿਆਂ, ਤੂੰ ਸੀ ਕਿੱਧਰ ਨੂੰ ਜਾਣਾ। ਉਹ ਰਾਤੀ ਸੁਪਨੇ ਦੇ ਵਿੱਚ ਦੇਖਿਆ ਮੈਂ ਪੰਜਾਬ ਪੁਰਾਣਾ। ਤੇ ਰਾਤੀ ਸੁਪਨੇ ਦੇ ਵਿੱਚ ਦੇਖਿਆ ਓਏ ਮੈਂ ਪੰਜਾਬ ਪੁਰਾਣਾ। ਨਸ਼ਿਆਂ ਤੋਂ ਬਚਾਉਣ ਵਾਸਤੇ, ਆਪਣੇ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਬਚਾਉਣ ਵਾਸਤੇ ਬਹੁਤ ਵਧੀਆ ਉਪਰਾਲਾ ਹੈ ਜੀ। ਇਹਨੂੰ ਕਿਸੇ ਸ਼ੌਂਕ ਦੇ ਵਿੱਚ ਪਾਓ ਇਹਨਾਂ ਨੂੰ, ਨੌਜਵਾਨਾਂ ਨੂੰ। ਚਾਹੇ ਘੋੜਾ ਲੈ ਦਿਓ, ਨਹੀਂ ਘੋੜਾ ਲੈ ਕੇ ਦੇ ਸਕਦੇ ਮੱਝ ਲੈ ਦਿਓ, ਜੇ ਉਹ ਵੀ ਨਹੀਂ ਲੈ ਕੇ ਦੇ ਸਕਦੇ ਗਾਂ ਲੈ ਦਿਓ, ਮੁਰਗੀਆਂ ਲੈ ਦਿਓ, ਬੱਕਰੀਆਂ ਲੈ ਦਿਓ। ਤੁਹਾਡੇ ਬੱਚੇ ਬਿਜੀ ਰਹਿਣ ਜ਼ਿੰਦਗੀ ਦੇ ਵਿੱਚ, ਉਹਨਾਂ ਨੂੰ ਬਿਜੀ ਕਰਕੇ ਰੱਖੋ। ਤੇ ਨਸ਼ਿਆਂ ਤੋਂ ਬਚਾਉਣ ਦੇ ਬਹੁਤ ਸਾਰੇ ਹੋਰ ਵੀ ਉਪਰਾਲੇ ਆ, ਉਹ ਵੀ ਦੱਸ ਦਿੰਦਾ ਕਿ ਸਵੇਰੇ ਸੁੱਕੀ ਚਾਹ ਨਾ ਹੱਟੀ ਤੇ ਲੈਣ ਜਾਈਏ ਤੇ ਜਰਦੇ ਬੀੜੀਆਂ ਵਾਲਿਆਂ ਦੀ ਭੀੜ ਉੱਥੇ ਬੜੀ ਹੁੰਦੀ। ਤੇ 8:30 ਵਾਲੀ ਨਾ ਪਿੰਡੋਂ ਬੱਸ ਚੜ੍ਹੀਏ, ਉਹ ਤਾਂ ਸਾਰੀ ਕਾਲਜ ਵਾਲੀ ਮੰਡੀਰ ਦੀ ਭਰੀ ਹੁੰਦੀ। ਤੇ 11:45 ਵਾਲੀ ਨਾ ਸੰਗਰੀਓਂ ਟ੍ਰੇਨ ਆਈਏ, ਸਾਰੀ ਭੁੱਕੀ ਤੇ ਪੋਸਤ ਵਾਲਿਆਂ ਨਾਲ ਭਰੀ ਹੁੰਦੀ। ਦਿਨ ਛਿਪੇ ਨਾ ਠੇਕੇ ਦੇ ਕੋਲ ਜਾਈਏ ਤੇ ਮੁੱਛ ਨੰਗ ਦੀ ਵੀ ਉੱਥੇ ਤਾਂ ਖੜੀ ਹੁੰਦੀ। ਚਾਹ ਜੋਗਾ ਰੱਖ ਕੇ ਪਾ ਦਿੰਨੇ ਉਹ ਡੈਰੀਆਂ ਤੇ, ਰਿੜਕਣੇ ਦੀ ਲੱਸੀ ਤੋਂ ਬਿਨਾਂ ਨਹੀਂ ਕੜ੍ਹੀ ਹੁੰਦੀ। ਤੇ ਮੱਖਣ ਬਰਾੜਾ, ਉਹਨਾਂ ਦੇ ਫਿਰ ਟੱਬਰ ਨੂੰ ਨੀਂਦ ਕਿੱਥੇ, ਤੇ ਭੁੱਕੀ ਜਿਨ੍ਹਾਂ ਦੀ ਬਾਰਡਰ ਤੇ ਫੜੀ ਹੁੰਦੀ, ਕਿ ਜਿਨ੍ਹਾਂ ਦੀ ਬਾਰਡਰ ਤੇ ਫੜੀ ਹੁੰਦੀ।
ਸੋਹਣਾ ਬਣਾ ਰੱਖਿਆ ਓਏ।
ਕੀ ਹਾਲ ਹੈ ਬਾਈ, ਠੀਕ ਠਾਕ ਹੋ ਬਈ? ਬਸ।
ਹਾਂਜੀ,
ਸਤਿ ਸ੍ਰੀ ਅਕਾਲ ਖਾਲਸਾ ਜੀ।
ਕੀ ਹਾਲ ਹੈ?
ਬਹੁਤ ਵਧੀਆ ਜੀ, ਠੀਕ ਹੋ? ਹਾਂ ਹਾਂ, ਬਹੁਤ ਵਧੀਆ ਜੀ, ਬਹੁਤ ਵਧੀਆ।
ਹੋਰ ਕੀ ਸੇਵਾ?
ਹਾਂ ਬਸ ਜੀ, ਮਿਹਰਬਾਨੀ, ਤੁਸੀਂ ਦੱਸੋ।
ਵਾਹ ਵਧੀਆ। ਬਣਾ ਲਓ, ਬਣਾ ਲਓ।
ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ ਬਾਈ ਜੀ, ਚੱਲੀ ਜਾਂਦਾ ਜੀ ਤੁਹਾਡਾ।
ਸ਼ੁਕਰੀਆ ਜੀ।
ਹਾਂਜੀ,
ਇਹ ਨਾ ਮੈਂ ਇਹਦੇ ਤੋਂ ਉਹ ਕਰੀ ਬੈਠਾ ਸੀਗਾ ਜੀ, ਮੈਨੂੰ ਐ ਸੀ ਕਿਤੇ ਟੁੱਟ ਨਾ ਜਾਵੇ, ਫਿਰ ਇਹ ਸਿਮ ਹੈ ਨਹੀਂ।
ਅੱਛਾ, ਚਲੋ। ਹਾਂ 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 ਹਾਂ, ਚਲੋ ਸ਼ੁਕਰੀਆ ਜੀ।
ਹਾਂਜੀ, ਸ਼ੁਕਰੀਆ ਜੀ। ਬਾਈ ਜੀ ਕਦੋਂ ਆ ਰਿਹਾ? ਪੰਜਾਬ ਸ਼ਿੰਗਾਰ ਕੋਲ ਹੀ ਜਾਂਦੇ ਆ ਜੀ ਆਪਾਂ, ਦੇਖਦੇ ਆ ਬਾਅਦ ਜਾ ਕੇ। ਉੱਥੇ ਇਕੱਠ ਵਾਲਾ ਹੋਇਆ ਪਿਆ ਗਾ, ਕਹਿੰਦੇ ਡਾਂਗ ਸੋਟੀ ਦੀ ਗੱਲ ਚੱਲੀ ਜਾਂਦੀ ਸੀ, ਡਾਂਗ ਫੇਰੋ। ਚੱਲ ਗਏ ਸਵਰਾਜ ਉੱਥੇ? ਨਾ ਨਾ ਬਸ, ਨਾ ਨਾ, ਤੂੰ ਪੀ ਲੈ ਪੀਣੇ ਦਾ, ਉਹ ਬੋਲੀ ਜਾਂਦੇ ਮਾਂ। ਨਾ ਨਾ ਬਸ ਠੀਕ ਹੈ ਜੀ।
ਮੈਂ ਫੜ ਲਈ।
ਹਾਂ, ਪੰਜਾਬ ਸ਼ਿੰਗਾਰ ਦਿਖਾਉਣੇ ਜੀ ਤੁਹਾਨੂੰ, ਬਸ ਚੱਲਦੇ ਆ ਪੰਜਾਬ ਸ਼ਿੰਗਾਰ ਕੋਲੇ। ਉਦੋਂ ਆਇਆ ਨਹੀਂ ਸੀ ਘੋੜਾ, ਉਧਰ ਹੀ ਜਾ ਰਹੇ ਆ ਬਸ। ਆਇਆ ਨਹੀਂ ਮੈਨੂੰ ਲੱਗਦਾ, ਵਾਹਿਗੁਰੂ ਵਾਹਿਗੁਰੂ ਜਾਪ ਕਰੀ ਜਾਂਦੇ। ਦੇਖੋ ਜੀ ਨਿਹੰਗ ਸਿੰਘ, ਲਾਈਕ ਕਰ ਦਿਓ, ਲਾਈਕ। ਜਾਣੇ ਦੇਖ ਰਹੇ 29 29, ਲਾਈਕ ਸ਼ੇਅਰ ਕਰ ਦਿਓ ਯਾਰ, ਡਬਲ ਟੱਚ ਕਰੋ ਸਕਰੀਨ 'ਤੇ, ਲਾਈਕ ਹੋ ਜਾਏਗਾ। ਆ ਤੇਰੀ ਨਿਹੰਗ ਸਿੰਘ ਜਥੇਬੰਦੀਆਂ।
ਦਲ ਪੰਥ ਦਾ ਘੋੜਾ ਜੀ ਇਹ ਤਰਨਾ ਦਲ।
ਦਲ ਪੰਥ ਦਾ। ਸਾਰੇ ਮੇਲੇ ਤੇ ਜਾਂਦੇ ਹੋ?
ਸਾਰੇ ਮੇਲਿਆਂ ਤੇ।
ਕਿੰਨੇ ਕੁ ਜਾਨਵਰ ਆ ਜੀ ਆਪਣੇ ਦਲ ਪੰਥ ਦੇ?
ਆਪਣੇ ਕੋਲੇ ਹੈਗੇ ਆ ਜੀ ਘੱਟੋ ਘੱਟ 10 ਲੱਖ ਘੋੜੇ ਆਪਣੇ।
ਹਾਂਜੀ, ਠੀਕ ਆ, 10 ਲੱਖ।
10 ਲੱਖ ਘੋੜੇ ਆਪਣੇ ਕੋਲ। ਹਾਂਜੀ, ਇਹ ਹੈਗਾ ਜੀ ਮਹਾਰਾਜ ਦੀ ਕਿਰਪਾ ਨਾਲ ਬਾਦਲ ਸਟੱਡ ਫਾਰਮ 'ਚ ਜੋ ਰਾਜਹੰਸ ਘੋੜਾ ਹੈਗਾ,
ਹਾਂਜੀ, ਉਸ ਬਲੱਡ ਲਾਈਨ ਦਾ ਘੋੜਾ ਹੈ, ਉਸ ਬਲੱਡ ਲਾਈਨ ਦਾ। ਕਿੰਨੀ ਉਮਰ ਹੈ ਜੀ ਇਹਦੀ?
ਇਹਦੀ ਹੈਗੀ ਜੀ ਤਕਰੀਬਨ 7 ਸਾਲ।
ਠੀਕ ਹੈ, ਕੰਨ ਕੁੰਨ ਤਾਂ ਬਹੁਤ ਸੋਹਣੇ ਹਨਾ ਜੀ। 7 ਸਾਲ ਦਾ। ਕਰਦੇ ਹੋ ਸਵਾਰੀ ਵਾਲੇ ਤੇ? ਠੀਕ ਹੈ।
ਚਲੀਏ। ਆਹ ਆਹ ਆਹ, ਇੱਕ ਤੋਂ ਇੱਕ ਚੜ੍ਹਦੇ ਆ, ਦੇਖ ਇੱਧਰ ਇੱਧਰ। ਹੋਰ ਜੀ, ਚਲੋ ਜੀ।
ਚਲੇ ਉਹ ਬੱਕਰੀਆਂ ਵਾਲਿਆਂ ਨਾਲ ਗੱਲਬਾਤ ਕਰਨ, ਬੱਕਰੀਆਂ ਵਾਲਿਆਂ ਉੱਥੇ ਮੈਂ ਚੱਲਦੇ 2 ਮਿੰਟ ਆ ਵਿੱਚ ਲਾਈਵ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਦਾ ਜਾਪ ਹੋ ਰਿਹਾ ਜੀ। ਪੰਜਾਬ ਸ਼ਿੰਗਾਰ ਦੀ ਵੇਟ 'ਚ ਜਿਹੜੇ ਲੋਕ ਨੇ ਉੱਥੇ ਇਕੱਠ ਜ਼ਿਆਦਾ ਹੋਇਆ ਪਿਆ।
ਸਾਰੇ ਜਣੇ ਸਾਥ ਦਿਓ ਕਮੇਟੀ ਦਾ, ਤੇ ਬਹੁਤ ਸੋਹਣਾ
ਉਹ ਸਾਹਮਣੇ ਆਊਗਾ ਜੀ ਪੰਜਾਬ ਸ਼ਿੰਗਾਰ,
2-4 ਮਿੰਟਾਂ ਦੇ ਵਿੱਚ
2-4 ਮਿੰਟਾਂ ਦੇ ਵਿੱਚ ਆ ਰਿਹਾ ਕਹਿੰਦੇ ਪੰਜਾਬ ਸ਼ਿੰਗਾਰ।
ਆਪਦਾ ਸਬਰ ਬਣਾ ਕੇ ਰੱਖੋਗੇ। ਉਹ ਬਾਈ ਸਪੀਕਰਾਂ ਤੋਂ ਬਹੁਤ ਤਾਰਾਂ ਪੱਟਤੀਆਂ ਕਿਸੇ ਨੇ, ਤੇ ਮਾੜਾ ਮੋਟਾ ਯਾਰ ਜਦੋਂ ਮੌਕਾ ਹੋਇਆ ਕਿਤੇ ਉਦੋਂ ਸਪੀਕਰ ਹੀ ਨਾ ਚੱਲੇ। ਤੇ ਸਿਆਣੇ ਹੋ, ਸਿਆਣੇ ਬਣ ਕੇ ਰਹੋ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਆ ਇੱਥੇ ਆਉਣਾ ਪੰਜਾਬ ਸ਼ਿੰਗਾਰ।
ਹੁਣ ਅੱਧਿਆਂ ਨੂੰ ਤਾਂ ਆਈ ਹੈ ਵੀ ਬਾਬੇ ਨੇ ਆਹ ਕੀ ਕੰਮ ਚਲਾਤਾ। ਉਹ ਚੰਗਾ ਕੰਮ ਹੀ ਹੈ, ਕੋਈ ਗੱਲ ਨਹੀਂ, 2 ਮਿੰਟ ਲੰਘ ਜਾਣਗੇ ਆਪਣੇ। ਸਤਨਾਮ ਵਾਹਿਗੁਰੂ, ਸਤਨਾਮ।
ਵਧੀਆ, ਧੰਨਵਾਦ ਆ ਤੁਹਾਡਾ। ਬਹੁਤ ਇਹ ਚੀਜ਼ ਦਾ ਬੇਸ ਅੱਜ ਪੰਜਾਬ ਸ਼ਿੰਗਾਰ ਨੂੰ ਦੇਖਣ ਆਏ ਤਾਂ ਪਿਆਰ ਕਰਦੇ ਹੋ ਤਾਂ ਜਿੱਥੇ ਆਪਣਾ ਹਨਾ ਬੈਲੈਂਸ ਦਾ ਬਣਾ ਕੇ ਰੱਖੋ। ਤੇ ਬਾਕੀ ਭਾਗਾਂ ਵਾਲਿਓ ਧੰਨਵਾਦ। ਆਪਾਂ ਆਪਣੇ 5-7 ਮਿੰਟਾਂ ਦੇ ਵਿੱਚ ਵਿੱਚ ਪੰਜਾਬ ਸ਼ਿੰਗਾਰ ਨੂੰ ਲੈ ਕੇ ਆ ਰਹੇ ਨੇ ਕਿ ਇੱਕ ਕੋਈ ਵੀ ਚੀਜ਼ ਆ ਆਪਾਂ ਉਹ ਚੀਜ਼ ਨੂੰ ਬਣਾ ਕੇ ਰੱਖੀਏ, ਕਿਉਂਕਿ ਆਪਾਂ ਜਿੱਥੇ ਵੀ ਆਏ ਆ ਨਾ ਜੋ ਆਪਾਂ ਜਲ ਕਰਦਾ ਕੋਈ ਨੁਕਸਾਨ ਏਦਾਂ ਕੋਈ।
ਗੱਲ ਤਾਂ ਇਹੀ ਆ ਵੀ ਘੋੜਾ ਆ ਨਹੀਂ ਸਕਦਾ, ਘੋੜਾ ਭਾਈ ਅਗਲਾ ਚਾਹੇ ਕਿਵੇਂ ਆ ਵੀ ਬਾਬਾ ਜੀ ਵੀ ਐ ਨਹੀਂ ਵੜਦੇ ਇੰਨੇ ਇਕੱਠ ਦੇ ਵਿੱਚ, ਤੇ ਥੋੜਾ ਜਿਹਾ ਰਾਹ ਬਣਾਉਣਾ ਹੀ ਪਊਗਾ ਸਾਰਿਆਂ ਨੂੰ। ਤੇ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਕਿਰਪਾ ਕਰੋ, ਤੇ ਜੇ ਭਰਾ ਊਂ ਨਹੀਂ ਮੰਨਦੇ ਤਾਂ ਰਾਹ ਤਾਂ ਬਣਾਉਣਾ ਹੀ ਪਊਗਾ ਸਾਰੇ ਜਾਣੇ। ਤੇ ਮਾੜਾ ਜਿਹਾ ਕਰੋ ਕਿਰਪਾ ਸਾਰੇ ਜਾਣੇ, ਥੋੜਾ ਥੋੜਾ ਰਾਹ ਜਿਹਾ ਕਰ ਲਓ ਤੇ ਆਪਾਂ ਘੋੜੇ ਨੂੰ ਛੇਤੀ ਅੰਦਰ ਲਿਆਵਾਂਗੇ।
ਤੇ ਗਾਹਾਂ ਨੂੰ ਸਾਡੀ ਕਮੇਟੀ ਵੱਲੋਂ ਇਹ ਐਲਾਨ ਹੈ ਵੀ ਐਤਕੀ ਚਾਰ ਆਪਾਂ ਟਰਾਲੀਆਂ ਮੰਗਾਈਆਂ ਸੀ, ਅੱਗੇ ਵਾਸਤੇ 40 ਮੰਗਾਇਆ ਕਰਾਂਗੇ। ਤੇ ਤੁਸੀਂ, ਹਾਂ, ਪੱਕੀ ਗੱਲ ਆ ਇਹ। ਤੇ ਤੁਸੀਂ ਪਰ ਸਾਥ ਦਿਓ ਸਾਡਾ, ਤੇ ਬਾਬੇ ਨੂੰ 2 ਦਿਨ ਪਹਿਲਾਂ ਹੀ ਬੁਲਾ ਲਿਆ ਕਰਾਂਗੇ, ਨਾਲੇ ਘੋੜੇ ਨੂੰ। ਤੁਸੀਂ ਕਾਇਮ ਹੋ ਕੇ ਬਸ ਸਾਥ ਦਿਓ ਵੀ ਸਾਨੂੰ ਐਂ ਆ ਵੀ ਆਹ ਖੈਰ ਸੁੱਖ ਨਾਲ ਆਪਣਾ ਨਿਬੜ ਜੇ ਅੱਜ, ਨਹੀਂ ਤਾਂ ਡਰ ਜਿਹਾ ਹੀ ਲੱਗੀ ਜਾਂਦਾ ਵੀ ਕੋਈ ਕਿਸੇ ਦੇ ਹੁੱਜ ਨਾ ਮਾਰ ਦੇ ਤੇ ਕੋਈ ਕਿਸੇ ਨਾਲ ਲੜ ਨਾ ਪਵੇ। ਤੇ ਮਾੜੇ ਜਿਹੇ ਬਸ ਸਿਆਣਪ ਨਾਲ ਟਾਈਮ ਜਿਹਾ ਕੱਟੋ, ਨਹੀਂ ਤਾਂ ਕਮੇਟੀ ਵਾਲਿਆਂ ਨੂੰ ਤਾਂ ਤਾਪ ਚੜ੍ਹਿਆ ਪਿਆ।
ਕਮੇਟੀ ਵਾਲੇ ਤਾਂ ਬੋਲ ਬੋਲ ਹੀ ਥੱਕ ਗਏ, ਇਹ ਨਹੀਂ ਥੱਕਦੇ ਪਤੰਦਰਾ।
ਥੱਕਦੇ ਥੁੱਕਦੇ ਤਾਂ ਹੈ ਨਹੀਂ, ਸੁੱਖ ਰੱਖੇ ਵਾਹਿਗੁਰੂ, ਚਾਹੇ ਅੱਧੀ ਰਾਤ ਹੋ ਜੇ।
ਮੇਲਾ ਤਾਂ ਐਂ ਹੀ ਚੱਲੂ।
ਹਾਂ, ਗੱਲ ਤਾਂ ਇਹ ਹੈ ਵੀ ਹੁਣ ਜਿਹੜੀਆਂ ਗੱਲਾਂ ਅਸੀਂ ਜਾਣਦੇ ਹਾਂ, ਉਹ ਤਾਂ ਇਹ ਸੁਣਨਾ ਨਹੀਂ ਚਾਹੁੰਦੇ।
ਸਹੀ ਗੱਲ ਹੈ।
ਹੁਣ ਰੱਬ ਦੀਆਂ ਪਿੰਨੀਆਂ ਸੁਣ ਲਓ, ਪਾਠ ਸੁਣ ਲਓ।
ਪੰਜਾਬ ਦਾ ਮਸ਼ਹੂਰ ਘੋੜਾ ਪੰਜਾਬ ਸ਼ਿੰਗਾਰ talwandi sabo ਪਹੁੰਚ ਰਿਹਾ 2-4 ਮਿੰਟਾਂ 'ਚ। ਲਾਈਵ ਸ਼ੇਅਰ ਕਰ ਦਿਓ।
ਜਿਹੜਾ ਕੋਈ ਬਈ ਗਾਉਣ ਵਾਲਾ ਆ ਜਾਓ ਯਾਰ ਮੂਹਰੇ, ਮਾਈਕ ਤੇ ਆ ਜਾਓ। ਆ ਜਾਓ, ਕੋਈ ਘੋੜਿਆਂ ਵਾਲਾ ਗੀਤ ਹੀ ਸੁਣਾ ਜਾਓ।
ਉਹ ਵਗ ਜਾ ਦੀਪੇ।
ਰੀਲਾਂ ਤਾਂ
ਸੱਭਿਆਚਾਰ ਹੀ ਸੁਣਾਈਂ। ਹਾਂ।
ਸੱਭਿਆਚਾਰ ਸੁਣਾ ਭਰਾ ਬਣ ਕੇ, ਕਿਤੇ ਹੋਰ ਹੀ ਲਾ ਦੇ।
ਹਾਂਜੀ ਬਾਬਾ ਜੀ, ਸੱਭਿਆਚਾਰਕ ਗੱਲ ਕਰਾਂਗੇ ਜੀ।
ਹਾਂ, ਆ ਗਿਆ ਕੱਲ੍ਹ ਵਾਲਾ।
ਆਵਾਜ਼ਾਂ ਚੋਂ ਦੋਨੇ ਪ੍ਰਾਹੁਣੇ ਦੇ ਭਾਅ ਦੀ ਆਵਾਜ਼ਾਂ ਚੋਂ ਦੋਨੇ ਪ੍ਰਾਹੁਣੇ ਦੇ ਭਾਅ ਦੀ ਬਣ ਗਈ ਕੁੱਕੜ ਦੇ, ਤੇ ਦਿਨ ਢਲ ਗਿਆ ਤੇ ਦੇਖੀਂ ਫਿਰ ਲੱਗਦੇ ਫੁੱਫੜ ਦੇ। ਚੱਕ ਲਏ ਚਿਮਟੇ ਤੇ ਪੱਲੀਆਂ ਮੰਗਣ ਮੰਗੀ ਜਾਂਦੇ ਆ ਓਏ ਵੱਡੇ ਤਾਏ ਤੋਂ। ਉਹ ਤਾਂ ਜਾਂਦੇ ਆ ਓਏ ਵੱਡੇ ਤਾਏ ਤੋਂ। ਉਹ ਤਾਂ ਭੁੱਕੀ ਤੇ ਪੋਸਤ ਹੁੰਦੀ ਤੇ ਦਿਨ ਛਿਪੇ ਨਾ ਠੇਕੇ ਦੇ ਕੋਲ ਜਾਈਏ, ਓਏ ਰੰਗ ਦੀ ਵੀ ਉੱਥੇ ਤਾਂ ਖੜ੍ਹੀ ਹੁੰਦੀ ਤੇ ਫੜੀ ਹੁੰਦੀ।
ਹਾਂਜੀ, ਉਹ ਭਾਈ ਟਰੈਕਟਰ ਵਾਲਿਆ, ਹੈਲੋ, ਬਸ ਉੱਥੇ ਹੀ ਰੋਕ ਦੀਂ ਪੁੱਤ ਬਣ ਕੇ, ਸ਼ਾਬਾਸ਼, ਹੌਲੀ ਜਾਈਂ।